ਤੁਸੀਂ ਇਹ ਤਾਂ ਦੱਸ ਚੁੱਕੇ ਹੋ ਕਿ ਤੁਹਾਨੂੰ ਕਿਹੋ ਜਿਹਾ ਲੱਗਾ ਸਾਰਿਆਂ ਨਾਲ ਕੰਮ ਕਰਕੇ, but one thing I want to ask, कैसा लग रहा है कबाब में हड्डी बनके? ਪਲੀਜ਼, ਜੈਸਮੀਨ ਕਹਿੰਦੀ ਸੀ, I want to answer something different.
ਨਹੀਂ ਨਹੀਂ, ਜਦੋਂ ਦਿਲਜੀਤ ਸਰ ਹੋਣ ਤੇ ਨੀਰੂ ਮੈਮ ਹੋਣ, ਉਹਨਾਂ ਦੇ ਵਿੱਚ ਹੱਡੀ ਬਣ ਕੇ ਵੀ ਇੰਨਾ ਸਵਾਦ ਆਉਂਦਾ ਹੈ ਨਾ, ਮਤਲਬ ਜਿੰਨਾ ਜਿੰਨਾ ਸਵਾਦ ਇਸ ਹੱਡੀ ਨੂੰ ਆ ਰਿਹਾ ਹੈ ਨਾ, ਤੁਹਾਨੂੰ ਦੇਖਣ ਨੂੰ ਹੋਰ ਜ਼ਿਆਦਾ ਹੋਊਗਾ।
Amazing.
ਤੇ ਮੈਂ ਤਾਂ ਉੱਠੀ ਆਈ ਸੀ, ਮੈਂ ਪਿਛਲੇ ਇੰਟਰਵਿਊ 'ਚ ਵੀ ਦੱਸਿਆ ਕਿ ਜਦੋਂ ਪਹਿਲਾ ਦਿਨ ਸੀਗਾ ਤਾਂ ਮੈਂ ਉੱਠੀ, ਹਾਏ ਅੱਜ ਇਹਨਾਂ ਨਾਲ ਕੰਮ ਕਰਨਾ ਹੈ, ਦਿਲਜੀਤ ਸਰ ਦੇ ਸਾਹਮਣੇ ਜਾਣਾ ਹੈ, ਸ਼ਾਟ ਦੇਣਾ ਹੈ, ਨੀਰੂ ਮੈਮ ਨੂੰ ਮਿਲਣਾ ਹੈ। ਤੇ ਬਾਅਦ ਚੋਂ ਪਤਾ ਲੱਗਿਆ ਕਿ ਯਾਰ ਇਹਨਾਂ ਦੇ ਵਿੱਚ ਹੀ ਬਹਿਣਾ ਹੈ, ਹੱਡੀ ਬਣਨਾ ਇਹਨਾਂ ਦੇ ਵਿੱਚ ਦਰਾਰ ਪਾਣੀ ਹੈ। ਤਾਂ ਮੈਂ ਕਿਹਾ ਇਹ ਵੀ ਚੱਲੂਗਾ, ਜੋ ਵੀ ਹੈ ਇਹਦੇ 'ਚ ਵੀ ਸਵਾਦ ਆ। But I am very honoured and ਮੈਨੂੰ ਲੱਗਦਾ ਹੈ ਕਰੀਅਰ ਦੇ ਇੰਨੇ ਸ਼ੁਰੂਆਤੀ ਦੌਰ 'ਚ ਲੈਜੈਂਡਸ ਦੇ ਨਾਲ, ਮੇਰੇ ਲਈ ਤਾਂ ਆਈਡਲਸ ਨੇ, ਲੈਜੈਂਡਸ ਨੇ, ਇਹਨਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਣਾ ਮੇਰਾ ਤਾਂ ਡ੍ਰੀਮ ਕਮ ਟਰੂ ਮੋਮੈਂਟ ਹੈ।
ਕੀ ਬਾਤ ਹੈ ਜੈਸਮੀਨ। ਜਦ ਐਡੇ ਵੱਡੇ ਕੈਰੀਕੇਚਰ ਦੇ ਆਰਟਿਸਟ ਹੁੰਦੇ ਨੇ, ਹੈ ਨਾ, ਹਰ ਪਾਸੇ ਹਰ ਕੋਈ ਆਪਣਾ ਮਹਾਰਤ ਰੱਖਦਾ ਹੈ, ਹੈ ਨਾ, ਔਰ ਕਈ ਸੀਨਸ ਐਸੇ ਨੇ ਜਿਹ 'ਚ ਸਾਰੇ ਹੋਣ, ਉੱਥੇ ਆਪਣੇ ਆਪ ਨੂੰ ਸਾਂਭਣਾ, ਹੈ ਨਾ, ਇੱਕ ਐਕਟਰ ਲਈ ਕਹਿੰਦੇ ਨਾ ਉਹ ਲੈਜੈਂਡਰੀ ਆਪਣੇ ਲਈ ਹੋ ਜਾਂਦਾ ਹੈ ਕਿ ਯਾਰ ਮੈਂ ਇਹ ਕਰ ਲਿਆ। ਉਹ ਕੋਈ ਮੋਮੈਂਟ ਯਾਦ ਹੈ ਜਦ ਕੋਈ ਸੀਨ ਹੋ ਰਿਹਾ ਸੀ, ਤੁਸੀਂ ਕਿਹਾ ਕਿ ਹਾਂ ਹੁਣ ਮੈਂ ਸਾਂਭਣਾ, ਤਾਂ ਤੁਸੀਂ ਬਹੁਤ ਵਧੀਆ ਪਰਫਾਰਮ ਆਪਣੇ ਲਈ ਕੀਤਾ?
ਹਰ ਵਾਰੀ ਇਹ ਹੁੰਦਾ ਹੈ because ਅਸੀਂ ਜਿਵੇਂ ਮੈਂ ਕਹਿ ਰਹੀ ਹਾਂ ਕਿ ਮੇਰਾ ਤਾਂ ਡ੍ਰੀਮ ਕਮ ਟਰੂ ਮੋਮੈਂਟ ਸੀਗਾ ਇਹਨਾਂ ਦੇ ਸਾਹਮਣੇ ਆਉਣ ਦਾ, ਬਟ ਪੂਰਾ ਟਾਈਮ ਅਸੀਂ ਉਹ ਬਬਲ 'ਚ ਨਹੀਂ ਰਹਿ ਸਕਦੇ। ਨਿਊ ਕਮਰਸ ਆ, ਸਾਡਾ ਏਮ ਮੈਟਰ ਕਰਦਾ ਹੈ। ਤੇ ਜੇ ਮੈਂ ਏਮ ਰੱਖਿਆ ਹੈ ਕਿ ਜਿੱਥੇ ਇਹ ਪਹੁੰਚੇ ਹੈ ਮੈਂ ਉਹਨਾਂ ਦੇ ਵਾਂਗ ਹੀ ਆਪਣੇ ਆਪ ਨੂੰ ਐਸਟੈਬਲਿਸ਼ ਕਰਾਂ, ਜਿੰਨਾ ਲੋਕੀ ਇਹਨਾਂ ਨੂੰ ਪਿਆਰ ਦਿੰਦੇ ਆ ਓਨਾ ਹੀ ਮੈਨੂੰ ਪਿਆਰ ਦੇਣ, ਤਾਂ ਹਰ ਸੀਨ ਜਾਂ ਹਰ ਦਿਨ ਜਦੋਂ ਮੈਂ ਸੈੱਟ ਤੇ ਜਾਣਾ ਆ, ਮੈਂ ਆਪਣੇ ਆਪ ਨੂੰ ਸਾਬਿਤ ਤਾਂ ਕਰਨਾ ਹੀ ਆ, ਉਹ ਬਹੁਤ ਜ਼ਰੂਰੀ ਆ। ਪਰ ਇੱਕ ਮੇਰੀ ਵੈਸੇ ਮੈਂਟੈਲਿਟੀ ਆ ਕਿ ਜਦੋਂ ਤੁਸੀਂ ਸੈੱਟ ਤੇ ਜਾਂਦੇ ਹੋ, ਸੈੱਟ ਬਾਹਾਂ ਖੋਲ੍ਹ ਕੇ ਤੁਹਾਨੂੰ ਕਹਿੰਦਾ ਕਿ ਆ ਇੱਥੇ ਆ ਕੇ ਆਪਣਾ ਖੁਸ਼ੀ ਗਮ ਸਭ ਛੱਡ ਦੇ ਤੇ ਬਸ ਪਰਫੋਰਮ ਕਰ। ਤੇ ਮੈਂ ਉਹੀ ਦਿਮਾਗ 'ਚ ਰੱਖਦੀ ਸੀ ਜਦੋਂ ਇਹਨਾਂ ਦੇ ਸਾਹਮਣੇ ਆ ਗਏ। ਐਕਸਾਈਟਮੈਂਟ ਜੋ ਸੀ ਉਹ ਸੀ ਪਿੱਛੇ, ਪਰ ਜਦੋਂ ਕਿਰਦਾਰ ਨਿਭਾਉਣਾ ਸੀ, ਸਿਰਫ ਕਿਰਦਾਰ ਨਿਭਾਉਣਾ ਸੀ। ਐਂਡ ਆਬਵੀਅਸਲੀ ਮੈਂ ਤਾਂ ਇਹਨਾਂ ਦੇ, ਤੁਸੀਂ ਕਹਿ ਰਹੇ ਹੋ ਕਿ ਇਹੋ ਜਿਹਾ ਮੋਮੈਂਟ ਜਿੱਥੇ ਮੈਂ ਇਹਨਾਂ ਦੇ ਉਹ ਕਰ ਲਿਆ ਕਿ you know dominate ਕਰ ਲਿਆ ਹੋਵੇ, ਇੱਦਾਂ ਦਾ ਤਾਂ ਮੇਰੇ ਦਿਮਾਗ 'ਚ ਸੀਗਾ ਨਹੀਂ। ਮੈਨੂੰ ਬਸ ਇਹ ਸੀ ਕਿ ਇਹ ਆਰਟਿਸਟ ਮੇਰੇ ਨਾਲ ਆ, ਇਹਨਾਂ ਦੀ ਪਰਫਾਰਮੈਂਸ ਨੂੰ ਮੈਂ ਜਸਟੀਫਾਈ ਕਰ ਸਕਾਂ, ਕਿਤੇ ਮੇਰੇ ਕਰਕੇ ਇਹਨਾਂ ਦਾ ਜਿਹੜਾ ਸੀਨ ਆ ਉਹ ਕਿਤੇ ਹਲਕਾ ਨਾ ਪੈ ਜਾਏ ਜੋ ਵੀ। ਤਾਂ ਮੈਂ ਹਰ ਦਿਨ ਆਪਣਾ ਬਹੁਤ ਸਟਰੋਂਗ ਮਾਈਂਡਸੈਟ ਲੈ ਕੇ ਜਾਂਦੀ ਸੀ। ਐਂਡ ਦੋਨਾਂ ਦੀ ਖਾਸੀਅਤ ਹੀ ਇਹ ਹੈ, ਉਹ ਤੁਹਾਨੂੰ ਇੰਨਾ ਜ਼ਿਆਦਾ ਕੰਫਰਟੇਬਲ ਫੀਲ ਕਰਾਉਂਦੇ ਆ, ਇੰਨਾ ਵਾਰਮ ਰਹਿੰਦਾ ਸੀ ਐਨਵਾਇਰਮੈਂਟ ਕਿ ਤੁਹਾਨੂੰ ਲੱਗਦਾ ਹੀ ਨਹੀਂ ਆ ਕਿ ਤੁਸੀਂ ਨਵੇਂ ਹੋ, ਤੇ ਆਪਣੇ ਆਪ ਉਹ ਪਰਫਾਰਮੈਂਸ ਵੀ ਨਿਕਲਦੀ ਹੈ। ਜਦੋਂ ਨੀਰੂ ਮੈਮ ਸਾਹਮਣੇ ਹੁੰਦੇ ਹੈ, ਮਨ ਕਰਦਾ ਹੈ ਹੋਰ ਪਰਫਾਰਮ ਕਰਨ ਦਾ, ਵਧੀਆ ਤਰੀਕੇ ਨਾਲ ਡਾਇਲੌਗ ਡਿਲੀਵਰੀ ਕਰਨ ਦਾ, ਐਵਰੀਥਿੰਗ। ਤੇ ਜਦੋਂ ਦਿਲਜੀਤ ਸਰ ਸਾਹਮਣੇ ਹੁੰਦੇ ਹੈ ਤਾਂ ਇੱਕ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ, ਤੇ ਉਸ ਜ਼ਿੰਮੇਵਾਰੀ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਤੇ ਉਸ ਟਾਈਮ ਬਸ ਮੈਂ ਆਪਣਾ ਕਿਰਦਾਰ ਨਿਭਾਇਆ ਤੇ ਡੋਮੀਨੇਟ ਤਾਂ ਦੂਰ ਦੀ ਗੱਲ ਹੈ, ਮੈਂ ਇਹਨਾਂ ਦੇ ਨੇੜੇ ਵੀ ਆ ਕੇ ਪਰਫਾਰਮ ਕੀਤਾ ਹੋਵੇ ਤਾਂ ਮੈਂ ਬਹੁਤ ਖੁਸ਼ ਹਾਂ।
ਕਿਆ ਬਾਤ ਹੈ, ਕਿਆ ਬਾਤ ਹੈ,
ਕੱਲ੍ਹ ਨੂੰ ਕੋਈ ਵੀ ਮੈਨੂੰ ਕਹਿ ਦੇ, ਵੈਸੇ ਮੈਨੂੰ ਬਹੁਤ ਲੋਕੀ ਕਹਿੰਦੇ ਕਿ ਬਾਜਵਾ ਬਾਜਵਾ ਹੈ ਤੇ ਤੁਸੀਂ ਕਦੇ ਕੋਈ ਰਿਲੇਸ਼ਨ ਬਣਾ ਦਿੰਦੇ ਆ ਕੁਛ। ਮੈਂ ਤਾਂ ਕਹਿੰਦੀ ਹਾਂ ਕਿ ਨੀਰੂ ਬਾਜਵਾ ਮੈਮ ਦੇ ਜਿੰਨਾ ਹੀ ਜਿਵੇਂ ਕੰਮ ਕਰ ਲਾਂ, ਉਹ ਮੇਰੇ ਲਈ ਤਾਂ ਬਹੁਤ ਵੱਡੀ ਗੱਲ ਹੋਊਗੀ ਕਿ ਮੈਂ ਬਾਜਵਾ ਨਾਂ ਵੀ ਉਹ ਰੱਖਾਂ।
ਕਿਆ ਬਾਤ ਹੈ, ਕਿਆ ਬਾਤ ਹੈ।
Thank you.